ਜੇ ਤੁਸੀਂ ਸੋਸ਼ਲ ਮੀਡੀਆ ਤੇ ਆਉਣ ਦੀ ਸੋਚ ਰਹੇ ਹੋ, ਇਹਤੇ ਵੀਡੀਓ ਬਣਾਉਣ ਦੀ ਸੋਚ ਰਹੇ ਹੋ, ਇਹ ਤੋਂ ਇਨਕਮ ਕਰਨ ਦੀ ਸੋਚ ਰਹੇ ਹੋ, ਤਾਂ ਅੱਜ ਵਾਲਾ ਪੋਡਕਾਸਟ ਤੁਹਾਡੇ ਲਈ ਹੈ। ਅੱਜ ਮੇਰੇ ਨਾਲ ਮੇਰਾ ਭਰਾ ਰਾਹੁਲ ਤੇ ਮੈਂ ਦੋਨੇ ਜਾਣੇ ਚਰਚਾ ਕਰਾਂਗੇ Facebook ਤੇ। ਜਿਹੜੇ ਸਵਾਲ ਬਾਈ ਲੈ ਕੇ ਆਇਆ, ਮਤਲਬ ਕੁਝ ਸਵਾਲ ਨੇ ਜਿਹੜੇ ਬਾਈ ਲੈ ਕੇ ਆਇਆ ਆਪਣੇ ਵਾਸਤੇ, ਆਡੀਅੰਸ ਦੇ ਮਨ 'ਚ ਵੀ ਇਹ ਸਵਾਲ ਹੁੰਦੇ ਆ, ਸਾਥੋਂ ਆ ਕੇ ਵੀ ਬਾਈ ਜੀ ਤੁਸੀਂ ਪੁੱਛਦੇ ਹੋ ਵੀ ਆਹ ਕੰਮ ਕਿਵੇਂ ਆ, ਉਹਦੇ ਸਵਾਲਾਂ ਦੇ ਜਵਾਬ ਆਪਾਂ ਤੁਹਾਨੂੰ ਅੱਜ ਦੇਵਾਂਗੇ। ਸੋ ਬਣੇ ਰਹੋ ਐਂਡ ਤੱਕ, ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਸੋ ਬਾਈ ਸਤਿ ਸ਼੍ਰੀ ਅਕਾਲ ਰਾਹੁਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ? ਵਧੀਆ ਜੀ ਵਧੀਆ।
ਵਧੀਆ ਵਧੀਆ ਜੀ।
ਤਾਂ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ 'ਚ, ਆਪਣੇ ਅੱਜ ਦੇ ਪੋਡਕਾਸਟ 'ਚ, ਗੱਲਾਂ ਹਸਲ ਦੀਆਂ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਜੀ Facebook ਅੱਜ ਆਪਾਂ ਗੱਲ ਕਰਾਂਗੇ ਜੀ Facebook, ਸੋਸ਼ਲ ਮੀਡੀਆ, YouTube ਬਾਰੇ।
ਹਾਂਜੀ ਹਾਂਜੀ ਜੀ
ਠੀਕ ਹੈ ਜੀ। ਕੁਛ ਕੁ ਲੋਕ ਜਿਹੜੇ ਤੁਹਾਨੂੰ ਪਤਾ ਕਮੈਂਟ ਵੀ ਕਰਦੇ ਨੇ, ਸਵਾਲ ਵੀ ਪੁੱਛਦੇ ਨੇ।
ਹਾਂਜੀ
ਮੈਂ ਉਹਨਾਂ ਸਾਰੇ ਕਮੈਂਟਾਂ ਨੂੰ ਤੇ ਉਹਨਾਂ ਸਾਰੇ ਸਵਾਲਾਂ ਨੂੰ ਉਹਨਾਂ ਚੋਂ ਕੁਛ ਫਿਲਟਰ ਕਰਕੇ ਜਿਹੜੇ ਮੇਨ ਕਾਮਨ ਜਿਹੜੇ ਜ਼ਿਆਦਾ ਪੁੱਛੇ ਜਾਂਦੇ ਨੇ ਆਪਾਂ ਨੋਟ ਕੀਤੇ ਨੇ ਤੇ ਤੁਹਾਡੇ ਤੋਂ ਉਹਨਾਂ ਬਾਰੇ ਪੁੱਛਾਂਗੇ ਵੀ ਉਹ ਕੀ ਅਸਲ 'ਚ ਉਹਨਾਂ ਦੇ ਉੱਤਰ ਨੇ ਤੇ ਕਿਸ ਤਰ੍ਹਾਂ ਉਹਨਾਂ ਨੂੰ ਤੁਸੀਂ ਦੱਸੋਗੇ, ਜਾਣਕਾਰੀ ਦਿਓਗੇ।
ਜੀ ਜੀ ਹਾਂਜੀ ਬਿਲਕੁਲ ਬਿਲਕੁਲ ਪੁੱਛੋ ਬਾਈ, ਤੁਹਾਡੀ ਇੱਛਾ।
ਠੀਕ ਹੈ ਜੀ।
ਹਾਂਜੀ
ਤਾਂ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਸਵਾਲ ਹੈ ਜੀ, ਜਿਹੜਾ ਕਾਮਨ ਜਿਹਾ ਸਵਾਲ ਹੈ ਕਿ ਇਹ ਸਵਾਲ ਹੈ ਕਿ ਜਿਹੜੇ ਤੁਸੀਂ ਫੋਲੋਵਰ ਦਿੰਦੇ ਹੋ, ਜਿਹੜੇ ਆਪਾਂ ਫੋਲੋਵਰ ਦਿੰਦੇ ਆ ਕਿਸੇ ਦੇ ਹਨਾ Facebook ਤੇ ਇੰਸਟਾ ਤੇ, ਕੀ ਉਹ ਜੈਨੂਅਨ ਹੁੰਦੇ ਨੇ, ਕਿਸ ਤਰ੍ਹਾਂ ਉਹ ਹੁੰਦੇ ਨੇ, ਕਿਸ ਤਰ੍ਹਾਂ ਆਉਂਦੇ ਨੇ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ ਹੂੰ ਹਾਂਜੀ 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 ਬਹੁਤ ਵਧੀਆ ਬਾਈ, ਤੁਸੀਂ ਸਵਾਲ ਜਿਹੜਾ ਪੁੱਛਿਆ ਨਾ, Facebook ਦੇ ਜਿਹੜੇ ਫੋਲੋਅਰ ਹੁੰਦੇ ਨੇ, ਬਹੁਤ ਸਾਰੇ ਲੋਕਾਂ ਨੂੰ ਇਹ ਵਹਿਮ ਆ ਵੀ ਉਹ ਨਕਲੀ ਹੁੰਦੇ ਨੇ, ਕਹਿੰਦਾ ਬਾ ਫੇਕ ਕਹਿ ਦਿੰਦੇ ਲੋਕ।
ਹਾਂਜੀ, ਠੀਕ ਹੈ।
ਉਹ ਫੇਕ ਨਹੀਂ ਹੁੰਦੇ। ਮੈਂ ਬਹੁਤ ਵੀਡੀਓ 'ਚ ਇਹ ਗੱਲ ਦੱਸੀ ਆ ਵੀ ਜਿਹੜੇ ਫੋਲੋਅਰਸ ਬਣਦੇ ਨੇ ਨਾ, ਉਹ ਫੋਲੋਅਰਸ ਅੱਗੇ ਜਾ ਕੇ ਆਪਾਂ ਨੂੰ ਸਹਾਰਾ ਦਿੰਦੇ ਨੇ, ਆਪਣੀ ਰੀਚ ਅਪ ਹੁੰਦੀ ਆ।
ਹੂੰ ਹੂੰ
ਹੁਣ ਮੰਨ ਲਓ ਮੰਨ ਲਓ ਆਪਾਂ ਸਪੋਜ਼ ਕਰੋ ਅੱਜ ਆਪਾਂ ਪੋਡਕਾਸਟ ਪਾ ਰਹੇ ਹਾਂ, ਠੀਕ ਹੈ ਜੀ।
ਹੂੰ
ਹੁਣ ਚਲੋ ਆਪਣੀ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਮਿਹਨਤ ਕਰਦੇ ਨੂੰ ਪੰਜ ਸਾਲ ਹੋ ਗਏ, Facebook ਤੇ ਰੀਚ ਵਧੀਆ ਤੇ ਕੁਛ ਨਾ ਕੁਛ ਚੱਲ ਜਾਣਾ ਪੋਡਕਾਸਟ ਨਾ, YouTube ਤੇ ਵੀ ਗਰੋਥ ਕਰ ਜਾਣਾ।
ਹੂੰ ਹੂੰ
ਸੋ ਜਿਹੜਾ ਪਹਿਲਾ ਨਵਾਂ ਬੰਦਾ ਹੁੰਦਾ, ਪਹਿਲੇ ਦਿਨ ਵੀਡੀਓ ਪਾਉਂਦਾ, ਹੁਣ ਉਹਦੀ ਵੀਡੀਓ ਨੂੰ ਦਸ ਵਿਊ ਵੀ ਨਹੀਂ ਆਉਂਦੇ ਬਾਈ, ਇੱਕ ਵਿਊ ਖੜਾ ਰਹਿੰਦਾ ਹਨਾ।
ਹੂੰ ਹੁੰਦਾ, ਬਿਲਕੁਲ।
ਘੱਟੋ ਘੱਟ ਹਫ਼ਤੇ ਤੱਕ ਵੀ ਤੁਸੀਂ ਵੀਡੀਓ ਪਾਈ ਜਾਓਗੇ ਤਾਂ ਵੀ ਇੱਕ ਵਿਊ ਖੜਾ ਰਹਿੰਦਾ।
ਬਿਲਕੁਲ।
ਹੁਣ ਤੁਸੀਂ ਦੇਖੋ, ਆਪਾਂ ਇਹ ਨਹੀਂ ਕਹਿੰਦੇ ਸਾਰੇ ਜਾਣੇ ਫੋਲੋਅਰ ਲਓ, ਤੁਸੀਂ ਜ਼ੀਰੋ ਤੋਂ ਸਟਾਰਟ ਕਰੋ ਬਾਈ, ਬਿਲਕੁਲ ਜਮਾ ਰਹੋ, ਅੱਜ ਪੇਜ ਬਣਾਓ, ਬਣਾ ਲਿਆ ਤੇ ਸਟਾਰਟ, ਠੀਕ ਹੈ, ਜਮਾ ਨਾ ਫੋਲੋਅਰ ਲਓ।
ਹੂੰ ਠੀਕ ਹੈ।
ਪਰ ਜਿਹੜਾ ਮੇਰਾ ਵੀਰ ਅਫੋਰਡ ਕਰ ਸਕਦਾ, ਫੋਲੋਅਰ ਲੈ ਸਕਦਾ, ਉਹਦਾ ਹੁੰਦਾ ਕੀ ਆ, ਮਤਲਬ ਜੇ ਆਪਾਂ ਉਹਨੂੰ ਫੋਲੋਅਰ ਦੇ ਦਿੰਦੇ ਹਾਂ, ਨਾਲ ਉਹਦੀ ਰੀਚ ਵੱਧ ਜਾਂਦੀ ਆ, ਨਾਲੇ ਉਹਦੇ ਉਹਦੀ ਉਹਦੀ ਕਿਉਰਿਓਸਿਟੀ ਵੱਧ ਜਾਂਦੀ ਵੀ ਹਾਂ ਯਾਰ ਵੀ ਮੈਂ ਵੀਡੀਓ ਪਾਵਾਂ ਵੀ ਮੇਰੇ ਫੋਲੋਅਰ ਨੇ, ਕਿਉਂਕਿ ਜਦੋਂ ਉਹ ਕੰਟੀਨਿਊ ਵੀਡੀਓ ਪਾਉਂਦਾ ਰਹਿੰਦਾ, ਉਹ ਫੋਲੋਅਰਾਂ ਦੇ ਸਾਹਮਣੇ ਆਪਣੀ ਵੀਡੀਓ ਜਾਂਦੀ ਰਹਿੰਦੀ ਆ।
ਹੂੰ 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 ਜਾਂਦੀ ਰਹਿੰਦੀ।
ਪਹਿਲਾਂ ਇੱਕ ਵੀਡੀਓ ਜਾਂਦੀ ਆ, ਫਿਰ ਪੰਜ, ਫਿਰ ਦਸ, ਐਂ ਜਾਂਦੀਆਂ ਨੇ, ਠੀਕ ਹੈ।
ਠੀਕ ਹੈ ਜੀ।
ਤੇ ਜਿਹੜਾ ਕੰਮ ਉਹ ਤਿੰਨ ਮਹੀਨਿਆਂ 'ਚ ਕਰਨਾ ਸੀ ਉਹਨੇ, ਉਹੀ ਆਪਾਂ ਪੈਸਿਆਂ ਦੀ ਮਦਦ ਨਾਲ ਖਿੱਚ ਕੇ ਹਫ਼ਤੇ 'ਚ ਲੈ ਆਂਦਾ।
ਹੂੰ ਲਿਆ।
ਸਮਾਂ, ਕਿਉਂਕਿ ਸਮੇਂ ਦੀ ਵੀ ਕਦਰ ਹੈ ਜੀ। ਜੇ ਤੁਸੀਂ ਆਪ ਦਾ ਸਮਾਂ ਸਾਂਭੋਗੇ ਤਾਂ ਹੀ ਤੁਹਾਡਾ ਜਿਹੜਾ ਕੰਮ ਹੈ, ਕਾਰੋਬਾਰ ਹੈ, ਉਹ ਅੱਗੇ ਵਧੂਗਾ। ਕਿਸੇ ਵੀ ਫੀਲਡ 'ਚ ਲਾ ਲਓ, ਮੰਨ ਲਓ ਇੱਕ ਬੱਚਾ ਪੜ੍ਹ ਰਿਹਾ, ਮੰਨ ਲਓ ਟੈਂਥ ਟੈਂਥ ਦੇ ਐਗਜ਼ਾਮ ਨੇ ਬਾਈ, ਉਹ ਉਹ ਖੇਡ ਰਿਹਾ, ਜੇ ਤਾਂ ਉਹ ਸਾਰਾ ਸਮਾਂ ਆਪਦਾ ਦਿਨ ਦੇ ਅੱਠ ਘੰਟੇ ਮੰਨ ਲਓ, ਉਹਨੇ ਸੱਤ ਘੰਟੇ ਛੇ ਘੰਟੇ ਖੇਡਣ ਤੇ ਲਾਤੇ, ਰੋਟੀ ਵੀ ਖਾਣੀ ਹੈ ਨਾ, ਨਹਾਉਣਾ ਧੋਣਾ ਵੀ, ਫਰੈਸ਼ ਵੀ ਹੋਣਾ, ਤੇ ਫਿਰ ਤਾਂ ਉਹਦੇ ਕੋਲ ਟਾਈਮ ਹੀ ਨਹੀਂ ਬਚਿਆ।
ਹੂੰ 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 ਬਿਲਕੁਲ ਬਿਲਕੁਲ।
ਸੋ ਸਮਾਂ ਜਿਹੜਾ ਬੰਦਾ ਬਚਾਉਂਦਾ ਆਪਦੇ ਕੰਮ ਦਾ, ਉਹੀ ਬੰਦਾ ਅੱਗੇ ਜਾ ਸਕਦਾ।
ਹੂੰ ਠੀਕ ਹੈ।
ਉਹਨੂੰ ਨੌਲੇਜ ਹੋਵੇ ਨਾ ਹੋਵੇ, ਕਿਉਂਕਿ ਗੱਲ ਕੀ ਹੈ, ਨੌਲੇਜ ਆ ਜਾਂਦੀ ਹੈ ਜਦੋਂ ਆਪਾਂ ਲੱਗੇ ਰਹਿੰਦੇ ਹਾਂ, ਲੱਗੀ ਰਹਿੰਦੇ, ਨੌਲੇਜ ਆ ਜਾਂਦੀ ਹੈ।
ਹੂੰ ਹੂੰ ਆ ਜਾਂਦੀ ਹੈ। ਬਿਲਕੁਲ।
ਜਿਵੇਂ ਹੁਣ ਅਸੀਂ ਸਿਖਾਉਂਦੇ ਹਾਂ ਵੀ ਤੁਸੀਂ ਬਾਈ ਇੱਦਾਂ ਕਰਨਾ, ਇੱਦਾਂ ਕਰਨਾ, ਕਈ ਬੰਦੇ ਕਹਿ ਦਿੰਦੇ ਆ ਵੀ ਬਾਈ ਯਾਰ ਵੀ ਇਹ ਤਾਂ ਮੈਨੂੰ ਹੀ ਪਤਾ ਸੀ, ਪਰ ਉਹ ਬਰੀਕੀਆਂ ਨਹੀਂ ਨਾ ਪਤਾ ਸੀ ਜਿਹੜੀਆਂ ਅਸੀਂ ਸਿੱਖੀਆਂ ਹਨਾ, ਉਹ ਆਪਾਂ ਸਿਖਾਉਂਦੇ ਹਾਂ।
ਹੂੰ ਹੂੰ
ਜਿਵੇਂ ਤੁਸੀਂ ਫੋਲੋਅਰਾਂ ਦੀ ਗੱਲ ਕੀਤੀ ਸੀ, ਆਪਾਂ ਉਹ 'ਤੇ ਆਉਂਦੇ ਹਾਂ। ਫੋਲੋਅਰ ਬਿਲਕੁਲ ਨਹੀਂ ਫੇਕ ਹੁੰਦੇ ਬਾਈ, Facebook ਦੀ ਆਪਣੀ ਅਪਰੂਵਲ ਹੈ, ਆਪਾਂ ਫੇਰ ਕਰਦੇ ਹਾਂ, ਠੀਕ ਹੈ।
ਹੂੰ
ਅਗਲੇ ਨੂੰ ਸਾਰੀ ਗੱਲ ਸਮਝਾ ਕੇ ਦੱਸ ਕੇ ਆਪਾਂ ਫੇਰ ਉਹ ਤੋਂ ਉਹਨੂੰ ਦੱਸਦੇ ਹਾਂ ਵੀ ਇੱਦਾਂ ਹੁੰਦੇ ਆ ਬਾਈ ਇਹ, ਤੁਸੀਂ ਐਂ ਕਰ ਸਕਦੇ, ਬਿਲਕੁਲ ਨਹੀਂ ਫੇਕ ਹੁੰਦੇ।
ਹੂੰ
ਜੇ ਕੋਈ ਸਾਬਤ ਕਰਦੇ ਵੀ ਇਹ ਫੇਕ ਹੁੰਦੇ ਨੇ ਤਾਂ ਆਪਾਂ ਦੇਣਦਾਰ ਹਾਂ ਜੀ, ਹਨਾ।
ਠੀਕ ਹੈ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਗਰੰਟਡ ਤੇ ਜੈਨੂਅਨ ਹੁੰਦੇ ਨੇ ਕਹਿਣ ਦਾ ਭਾਵ।
ਤੁਸੀਂ ਸਾਡੇ ਮੁਤਾਬਕ ਕੰਮ ਕਰਨਗੇ ਜਿਹੜੇ ਭਰਾ, ਬਹੁਤ ਸਾਰਿਆਂ ਦੇ ਪੇਜ ਮੋਨੇਟਾਈਜ਼ ਵੀ ਹੋ ਗਏ। ਜੇ ਕਰੋਗੇ ਤਾਂ ਆਪਣੇ ਤਾਂ ਆਪਾਂ ਮੋਨੇਟਾਈਜ਼ ਕਰਾ ਕੇ ਦਿਖਾਵਾਂਗੇ ਤੁਹਾਡਾ ਪੇਜ, ਹੈ ਨਾ।
ਹੂੰ
ਚੈਲੰਜ ਆਪਣਾ ਕਰਨਾ ਵਾਹਿਗੁਰੂ ਨੇ, ਪਰ ਆਪਣਾ ਇਹ ਚੈਲੰਜ ਆ ਵੀ ਸਾਡੇ ਮੁਤਾਬਕ ਕੰਮ ਕਰਿਓ।
ਹੂੰ ਇਹ ਤਾਂ ਹੈ। ਜਦੋਂ ਕੋਈ ਬੰਦਾ ਕਿਸੇ ਵੀ ਫੀਲਡ 'ਚ ਥੋੜ੍ਹਾ ਜਿਹਾ ਨਾਮ ਕਮਾ ਲੈਂਦਾ ਜਾਂ ਕਾਮਯਾਬ ਹੋ ਜਾਂਦਾ, ਤਾਂ ਉਹਨੂੰ ਓਬਵੀਅਸ ਜਿਹੀ ਗੱਲ ਹੈ ਵੀ ਉਹਨੂੰ ਕੁਛ ਨਾ ਕੁਛ ਤਾਂ ਜਾਣਕਾਰੀ ਹੈਗੀ ਹੈ, ਜਿਹੜਾ ਉਹਨੇ ਟਾਈਮ ਦਿੱਤਾ ਉਸ ਫੀਲਡ ਨੂੰ, ਤਾਂ ਕੁਛ ਨਾ ਕੁਛ ਤਾਂ ਉਹਦੇ ਕੋਲੇ ਆਪਣੇ ਨਾਲੋਂ ਜ਼ਿਆਦਾ ਹੈ ਜਿਹੜਾ ਆਪਾਂ ਹਜੇ ਨਹੀਂ ਆਪਾਂ ਨੂੰ ਪਤਾ।
ਹਾਂਜੀ ਜੀ ਹਾਂਜੀ, ਜਾਣਕਾਰੀ ਹੁੰਦੀ ਆ। ਹਾਂਜੀ ਹਾਂਜੀ ਬਿਲਕੁਲ ਜੀ, ਹੈ ਹੈ ਜੀ ਬਾਈ।
ਠੀਕ ਹੈ ਜੀ। ਹਰੇਕ ਬੰਦਾ ਉਸ ਚੀਜ਼ ਦਾ ਚਾਰਜ ਕਰਦਾ, ਇਹਦੇ 'ਚ ਕੋਈ ਗਲਤ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ।
ਹਾਂ, ਹੁਣ ਇੱਥੋਂ ਹੀ ਮੇਰੇ ਇੱਕ ਗੱਲ ਯਾਦ ਆ ਗਈ, ਤੁਹਾਨੂੰ ਮੈਂ ਗੱਲ ਦੱਸਦਾ। ਹੁਣ ਬਹੁਤ ਸਾਰੇ ਬੰਦੇ ਬਹੁਤ ਸੋਹਣੀਆਂ ਵੀਡੀਓ ਪਾ ਰਹੇ ਨੇ, Facebook ਤੇ ਪਾ ਰਹੇ, ਸਾਰੇ ਕਿਤੇ ਪਾ ਰਹੇ ਨੇ, ਪਰ ਇੱਕ ਕਿਰਨਾ ਬਠਿੰਡੇ ਵਾਲੀ ਹੈ, ਲੈ ਹਨਾ, ਉਹਨੇ ਕੀ ਕੀਤਾ?
ਹੂੰ ਹੂੰ ਹੂੰ
ਕੰਸਿਸਟੈਂਸੀ।
ਹਾਂ।
ਅਗਲੀ ਨੇ ਛੱਡਿਆ ਹੀ ਨਹੀਂ ਵੀ ਮੈਂ ਤਾਂ ਕਾਮਯਾਬ ਹੋਣਾ ਹੀ ਹੈ, ਹਨਾ।
ਹੂੰ ਬਿਲਕੁਲ।
ਹੁਣ ਜਿਹੜਾ ਬੰਦਾ ਅੱਜ ਲੱਗਦਾ, ਛੇ ਮਹੀਨਿਆਂ ਨੂੰ ਲੱਗਿਆ, ਉਹਨੂੰ ਲੱਗੀ ਨੂੰ ਮਤਲਬ ਤਿੰਨ ਸਾਲ ਹੋ ਗਏ, ਤਾਂ ਉਹ ਕਿੱਡੀ ਦੂਰ ਲੰਘ ਚੁੱਕੀ ਹੈ।
ਹੂੰ ਬਿਲਕੁਲ ਬਿਲਕੁਲ ਹੈਗੇ ਹਾਂ।
ਉਹਦੇ ਕੋਲ ਐਕਸਪੀਰੀਅੰਸ ਤੇ ਨੌਲੇਜ ਹੈਗਾ ਨਾ। ਆਪਾਂ ਇਹ ਨਹੀਂ ਨਾ ਕਹਿ ਸਕਦੇ ਵੀ ਬੇਵਕੂਫ ਨਹੀਂ। ਤੁਸੀਂ ਚੈੱਕ ਕਰੋਗੇ ਜਦੋਂ ਉਹਨਾਂ ਦੇ ਪੇਜ ਚੈੱਕ ਕਰੋਗੇ, ਉਹ ਇੱਕ ਐਲਗੋਰਿਦਮ ਨੂੰ ਫੋਲੋ ਕਰਦੇ ਨੇ ਬਾਈ ਜੀ, ਫੇਰ ਉਹ ਅੱਗੇ ਆਏ ਨੇ।
ਹੂੰ ਹੂੰ ਹੂੰ
ਇਹ ਨਹੀਂ ਹੈਗਾ ਵੀ ਉਹ ਚਲੋ ਆਪਾਂ ਕਹਿ ਦਿੰਦੇ ਵੀ ਉਹ ਲੇਡੀਜ਼ ਆ ਇੱਦਾਂ ਕਮੇਡੀ ਐ ਪਾ ਦਿੰਦੀਆਂ ਡਾਂਗਾ, ਨਹੀਂ, ਉਹਨੂੰ ਪਤਾ ਵੀ ਕਿਵੇਂ ਐਲਗੋਰਿਦਮ ਕਰੈਕ ਕਰਨਾ, ਤਾਂ ਉਹ ਮੂਹਰੇ ਆਏ ਨੇ, ਠੀਕ ਹੈ ਨਾ।
ਕਰਾਇਆ। ਹੂੰ ਬਿਲਕੁਲ ਬਿਲਕੁਲ।
ਤੇ ਜਿਵੇਂ ਤੁਸੀਂ ਕਹਿੰਦੇ ਚਾਰਜ ਕਰਨਾ, ਹੁਣ ਕਈ ਬੰਦੇ ਬਾਈ ਜਿਵੇਂ ਤੁਸੀਂ ਸ਼ੇਅਰ ਮਾਰਕੀਟ ਦੀਆਂ ਕਲਾਸਾਂ ਲਾਉਂਦੇ ਹੋ, ਕਈ ਬੰਦੇ ਸ਼ੇਅਰ ਮਾਰਕੀਟ ਦੇ ਸਟੂਡੈਂਟ ਦਾ ਚਾਲੀ ਹਜ਼ਾਰ ਰੁਪਇਆ ਵੀ ਚਾਰਜ ਕਰਦੇ ਨੇ ਇੱਕ ਸਟੂਡੈਂਟ ਕਰਦੇ ਨੇ ਨਾ, ਹਨਾ।
ਹੂੰ ਕਰਦੇ ਨੇ, ਬਿਲਕੁਲ ਬਿਲਕੁਲ ਕਰਦੇ ਜੀ,
ਕਈ ਬੰਦੇ ਦੋ ਦੋ ਹਜ਼ਾਰ ਵੀ ਕਰ ਰਹੇ ਨੇ।
ਕਰ ਰਹੇ ਨੇ। ਹੂੰ
ਆਪੋ ਆਪਣੀ ਨੌਲੇਜ ਦੇ ਹਿਸਾਬ ਨਾਲ ਅਗਲਾ ਆਪ ਆਪਦੇ ਸਮੇਂ ਦੀ ਕੀਮਤ ਲੈਂਦਾ, ਸੋ ਉਹ ਹੁੰਦੀ ਹੁੰਦੀ ਹੈ, ਠੀਕ ਹੈ।
ਹੂੰ
ਉੱਥੇ ਗੱਲ ਆ ਗਈ ਸਮਾਂ, ਜੇ ਤੁਸੀਂ ਬਚਾਓਗੇ, ਇਹਨੂੰ ਦਿਓਗੇ, ਫਿਰ ਹੀ ਇਹ ਕਾਮਯਾਬ ਹੋਣਾ।
ਠੀਕ ਹੈ ਗੱਲ। ਹਾਂ।
ਜੇ ਤੁਸੀਂ ਮਤਲਬ ਵੀ ਸਰਸਰੀ ਸਮਝ ਲਈ ਵੀ ਚੱਲ ਵੀਡੀਓ ਪਾਤੀ ਯਾਰ ਛੱਡਤੀ ਯਾਰ, ਫਿਰ ਉਹ ਕੰਮ ਨਹੀਂ ਚੱਲਦਾ, ਹਨਾ।
ਹੂੰ ਤਾਂ ਇੱਥੋਂ ਇਹ ਗੱਲ ਨਿਕਲਦੀ ਹੈ ਕਿ ਜਿਨ੍ਹਾਂ ਨਾਲ ਜਿਨ੍ਹਾਂ ਦਾ ਸਵਾਲ ਹੁੰਦਾ ਕਿ ਫੋਲੋਅਰ ਜੈਨੂਅਨ ਹੁੰਦੇ ਜਾਂ ਨਹੀਂ ਹੁੰਦੇ, ਤਾਂ ਇਹ ਦੇਖੋ ਜੀ, ਫੋਲੋਅਰ ਲੈਣੇ ਜਾਂ ਲੈਣੇ ਉਹ ਤਾਂ ਟੋਟਲੀ ਡਿਪੈਂਡ ਕਰਦਾ ਬੰਦੇ ਤੇ।
ਹਾਂਜੀ ਹਾਂਜੀ ਬੰਦੇ ਤੇ।
ਪਰ ਇਹਦੇ ਨਾਲ ਕੀ ਹੋ ਜਾਂਦਾ, ਇੱਕ ਤੁਹਾਨੂੰ ਐਕਸਟਰਾ ਬੈਨੀਫਿਟ ਕੀ ਮਿਲਦਾ ਹੈ ਕਿ ਇੱਕ ਤਾਂ ਬਾਈ ਹੋਰੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਵੀ ਦੇਣਗੇ ਵੀ ਕਿਵੇਂ ਕੰਮ ਕਰਨਾ।
ਬਿਲਕੁਲ ਜੀ। ਹਾਂਜੀ ਹਾਂਜੀ
ਦੂਸਰਾ ਇਹ ਹੈ ਕਿ ਆਲਰੇਡੀ ਤੁਸੀਂ ਕੁਛ ਕੁ ਲੋਕਾਂ ਤੱਕ ਆਲਰੇਡੀ ਪਹੁੰਚ ਗਏ, ਜਿੱਥੇ ਪਹੁੰਚਣ ਤੱਕ ਤੁਹਾਨੂੰ ਹਫ਼ਤਾ, ਦਸ ਦਿਨ, ਮਹੀਨਾ ਵੀ ਲੱਗ ਸਕਦਾ ਸੀ, ਛੇ ਮਹੀਨੇ ਵੀ ਲੱਗ ਸਕਦੇ ਸੀ, ਉਹ ਤੁਸੀਂ ਕੁਛ ਕੁ ਦਿਨਾਂ ਤੱਕ ਪਹੁੰਚ ਜਾਓਗੇ।
ਪਹੁੰਚ ਗਏ ਜੀ, ਪਹੁੰਚ ਗਏ। ਬਿਲਕੁਲ ਜੀ।
ਇਹਦਾ ਪਲੱਸ ਬੈਨੀਫਿਟ ਹੀ ਆ, ਤੁਹਾਨੂੰ ਕੋਈ ਨੁਕਸਾਨ ਨਹੀਂਗਾ।
ਹਾਂਜੀ, ਤੇ ਆਪਾਂ ਜਿਹੜੀ ਗੱਲ ਸਮਝਾਈ ਆ ਬਾਈ ਉਹੀ ਆ ਵੀ ਫੋਲੋਅਰ ਲੈ ਕੇ ਜਿਹੜਾ ਬੰਦਾ ਮਿਹਨਤ ਕਰਦਾ, ਸਾਰੀ ਗੱਲ ਮੇਰੇ ਕਹਿਣ ਦਾ ਮਤਲਬ ਇਹ ਸੀ, ਸੌਰੀ ਹਨਾ ਵਿੱਚੋਂ ਰਹਿ ਗਈ, ਵੀ ਇੰਨਾ ਤੁਹਾਨੂੰ ਲੰਮਾ ਦੱਸਣ ਦਾ ਮਕਸਦ ਇਹ ਆ, ਦੋ ਤਿੰਨ ਮਿੰਟ ਦਾ ਆਪਣਾ ਜਿਹੜਾ ਮੈਂ ਬੋਲਿਆ, ਵੀ ਜਿਹੜਾ ਬੰਦਾ ਫੋਲੋਅਰ ਲੈ ਕੇ ਮਿਹਨਤ ਕਰਦਾ ਉਹ ਕਾਮਯਾਬ ਹੁੰਦਾ।
ਮਿਹਨਤ, ਹਾਂ ਇਹ ਤਾਂ ਹੂੰ ਹੂੰ ਕਾਮਯਾਬ।
ਜਿਹੜਾ ਬੰਦਾ ਫੋਲੋਅਰ ਲੈ ਕੇ ਇਹ ਸਮਝਦਾ ਵੀ ਮੈਂ ਹਫ਼ਤੇ 'ਚ ਪੋਸਟ ਪਾ ਕੇ ਆਖਾਂ ਵੀ ਮੇਰੀ ਵੀਡੀਓ ਨੂੰ ਲਾਈਕ ਤਾਂ ਯਾਰ ਇੱਕ ਆਇਆ ਯਾਰ, ਤੇ ਇਹ ਤਾਂ ਫੇਕ ਫੋਲੋਅਰ ਹੈ।
ਹੂੰ ਹੂੰ
ਨਹੀਂ, ਜਦੋਂ ਤੁਸੀਂ ਕੰਮ ਨਹੀਂ ਕਰ ਰਹੇ ਤਾਂ ਤੁਹਾਡੇ ਭਾਦੀ ਬਾਈ ਫੇਕ ਹੀ ਹੈ।
ਹੂੰ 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 ਕਿਉਂਕਿ Facebook ਆ, ਉਹਦੇ ਤੇ ਆਪਾਂ ਨੂੰ ਪਤਾ ਬਿਲੀਅਨਸ ਯੂਜ਼ਰ ਨੇ, ਕਰੋੜਾਂ ਹੀ ਹੋਣਗੇ ਤਾਂ ਉਹ ਤੋਂ ਵੀ ਵੱਧ ਕਿੰਨੇ ਵੀ ਨੇ, ਸੌ ਕਰੋੜਾਂ, ਹਜ਼ਾਰਾਂ ਕਰੋੜਾਂ, ਹੰਡਰਡ ਬਿਲੀਅਨ ਮੰਨ ਲਓ ਤੁਸੀਂ, ਵਧੇ ਪਏ ਨੇ।
ਤੁਸੀਂ ਕੰਮ ਕਰੋ, ਫੋਲੋਅਰ ਆਪਣੇ ਆਪ ਐਕਟਿਵ। ਬਿਲਕੁਲ ਬਾਈ। ਨਹੀਂ, ਹੰਡਰਡ ਹੰਡਰਡ ਬਿਲੀਅਨ ਬਿਲੀਅਨ ਮਤਲਬ ਵੀ ਆਬਾਦੀ ਤੋਂ ਵੀ ਵਧੇ ਪਏ ਆ ਦੁਨੀਆ ਦੀ ਤਾਂ, ਹਨਾ।
ਕਿਉਂਕਿ ਆਬਾਦੀ ਤਾਂ ਚਲੋ ਜਿੰਨੀ ਕਿੰਨੀ ਤਾਂ ਇੱਕ ਅਕਾਊਂਟ ਆਪਾਂ ਕਿਸੇ ਬੰਦੇ ਨੂੰ ਇੱਕ ਨੂੰ ਕਹੀਏ ਮੇਰੇ ਕੋਲੇ ਚਾਰ ਅਕਾਊਂਟ ਹੋ ਸਕਦੇ, ਤਾਂ ਉਹ ਪ੍ਰੋਪਰ ਆਪਾਂ ਕਾਊਂਟ ਕਰ ਨਹੀਂ ਸਕਦੇ ਆਬਾਦੀ ਦੇ ਅਕੋਰਡਿੰਗ।
ਹੂੰ ਦੁਨੀਆ ਦੀ ਆਬਾਦੀ ਹੋ ਸਕਦਾ, ਕਰ ਨਹੀਂ ਸਕਦੇ।
ਕੋਈ ਜਵਾਕ ਹੋ ਸਕਦਾ, ਕੋਈ ਬਜ਼ੁਰਗ ਹੋਣਗੇ ਜਿਹੜਾ ਚਲਾਉਂਦਾ ਨਹੀਂ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜਮਾਂ ਸਹੀ ਗੱਲ ਹੈ ਤੁਹਾਡੀ।
ਤਾਂ ਇਹੀ ਗੱਲ ਹੈ ਕਿ ਸੋਸ਼ਲ ਮੀਡੀਆ ਜਾਂ ਕੋਈ ਵੀ ਪਲੇਟਫਾਰਮ ਆ, ਉਹਨੂੰ ਪਰਫੋਰਮ ਜ਼ਿਆਦਾ ਪ੍ਰਮੋਟ ਕਰੂਗਾ ਜਿਹਦਾ ਕੰਟੈਂਟ ਵਧੀਆ। ਜੇ ਤੁਸੀਂ ਕੰਟੈਂਟ ਨਹੀਂ ਪਾਇਆ ਤੇ ਫੋਲੋਅਰ ਲੈ ਲਏ, ਉਹ ਕੰਮ ਨਹੀਂ ਕੀਤਾ, ਫਿਰ ਉਹ ਓਬਵੀਅਸ ਹੈ ਕੰਮ ਕਰਦੇ ਹੀ ਨਹੀਂਗੇ।
ਬਿਲਕੁਲ ਜੀ, ਕਰਦੇ ਨਹੀਂ ਜੀ।
ਕਿਉਂਕਿ ਤੁਸੀਂ ਫੋਲੋਅਰ ਜਾਂ ਕਿਸੇ ਨੇ ਵੀ ਲੈਤੇ ਫੋਲੋਅਰ, ਉਹਨੇ ਵੀਡੀਓ ਪਾਈ ਨਹੀਂ, ਮੈਂ ਕੰਟੀਨਿਊ ਵੀਡੀਓ ਪਾਉਂਦਾ ਰਿਹਾ, ਤਾਂ ਸੋਸ਼ਲ ਮੀਡੀਆ ਕੀ ਹੈ, ਉਸੇ ਨੂੰ ਅੱਗੇ ਲੈ ਕੇ ਆਊ ਜਿਹੜਾ ਬੰਦਾ ਕੰਟੀਨਿਊ ਹੈ।
ਹਾਂਜੀ ਹਾਂਜੀ ਬਿਲਕੁਲ,
ਠੀਕ ਹੈ ਜੀ, ਇਹ ਗੱਲ ਤਾਂ ਸਹੀ ਹੈ ਤੁਹਾਡੀ ਕਿ ਵੀ ਫੋਲੋਅਰ ਜੈਨੂਅਨ ਹੁੰਦੇ ਜਾਂ ਨਹੀਂ, ਇਹ ਤਾਂ ਆਪਾਂ ਗੱਲ ਇਹਦੇ ਬਾਰੇ ਕਰ ਲਈ।
ਕੰਟੀਨਿਊ, ਬਿਲਕੁਲ ਜੀ, ਕਲੀਅਰ ਹੋ ਗਈ ਜੀ। ਹਾਂ
ਹਾਂ, ਦੂਸਰੀ ਗੱਲ ਇਹ ਹੈ ਕਿ ਜੇ ਬੰਦਾ ਇਹ ਫੋਲੋਅਰ ਲੈ ਵੀ ਲੈਂਦਾ ਤਾਂ ਇਸ ਨਾਲ ਕੀ ਚੈਨਲ ਕਾਮਯਾਬ ਹੋ ਜਾਊਗਾ ਜਾਂ ਨਹੀਂ, ਇਹਦੇ ਬਾਰੇ ਦੱਸੋ।
ਹਾਂਜੀ ਹਾਂਜੀ ਜੀ ਬਿਲਕੁਲ ਬਾਈ, ਤੁਹਾਡਾ ਚੈਨਲ ਮੋਨੀਟਾਈਜ਼ ਹੋਊਗਾ, ਸਾਰਾ ਕੁਝ ਹੋਊਗਾ।
ਹੂੰ
ਤੁਸੀਂ ਆਪਣੇ Unheard ਥਿੰਗਸ ਚੈਨਲ ਤੇ ਜਾ ਕੇ ਸਾਰੀ ਡਿਟੇਲ ਦੇਖ ਸਕਦੇ ਹੋ।
ਹੂੰ
ਬਹੁਤ ਸਾਰੇ ਬੰਦੇ ਜਿਹੜੇ ਆਪਣੇ ਤੋਂ ਹੀ ਫੋਲੋਅਰ ਲੈ ਕੇ ਤੇ ਆਪ ਕਾਮਯਾਬ ਹੋ ਗਏ ਤੇ ਆਪਣੇ ਕੋਲ ਹੀ ਆ ਰਹੇ ਨੇ, ਆਪਾਂ ਉਹਨਾਂ ਦੀ ਵੀਡੀਓ ਵੀ ਪਾ ਰਹੇ ਹਾਂ, ਕਈ ਨਹੀਂ ਵੀ ਆ ਰਹੇ, ਹਨਾ।
ਠੀਕ ਹੈ।
ਕੋਈ ਪ੍ਰੋਬਲਮ ਮੋਨੀਟਾਈਜੇਸ਼ਨ 'ਚ ਇਹਨਾਂ ਫੋਲੋਅਰਾਂ ਨਾਲ ਕੋਈ ਪ੍ਰੋਬਲਮ ਆ ਜੇ ਤਾਂ ਆਪਾਂ ਜਿੰਨੇ ਪੈਸੇ ਉੱਥੋਂ ਲਵਾਂਗੇ ਫੋਲੋਅਰਸ ਦੇ, ਓਨੇ ਆਪਾਂ ਦੁੱਗਣੇ ਮੋੜਾਂਗੇ ਜੇ ਆਪਣੇ ਦਿੱਤੇ ਫੋਲੋਅਰਸ ਨਾਲ ਕੋਈ ਪ੍ਰੋਬਲਮ ਆ ਜੇ।
ਹੂੰ ਠੀਕ ਹੈ। ਠੀਕ ਹੈ।
ਠੀਕ ਹੈ ਜੀ, ਬਿਲਕੁਲ ਕੋਈ ਪ੍ਰੋਬਲਮ ਨਹੀਂ ਆਉਂਦੀ, ਤੁਸੀਂ ਜੀ ਮਨ ਖੋਲ ਕੇ ਲੈ ਸਕਦੇ ਹੋ ਜਿੰਨੀ ਤੁਹਾਡੀ ਇੱਛਾ
ਹੂੰ ਮਤਲਬ ਤੁਸੀਂ ਪ੍ਰੂਫ ਵੀ ਦਿੱਤਾ ਇੱਕ ਤਰ੍ਹਾਂ ਦਾ ਵੀ ਜਿਹੜੇ ਜਿਨ੍ਹਾਂ ਨੂੰ ਡਾਊਟ ਹੈ ਕਿ ਇਹ ਕੰਮ ਕਰਦੇ ਜਾਂ ਨਹੀਂ ਵੀ ਕੰਮ ਕਰਦੇ।
ਜੀ। ਬਿਲਕੁਲ, ਹਾਂਜੀ ਹਾਂਜੀ
ਦੇਖੋ ਪਹਿਲੀ ਗੱਲ ਤਾਂ ਇਹ, ਜੇ ਬਾਈ ਹੋਰਾਂ ਨੇ ਪ੍ਰੂਫ ਪਾਇਆਗਾ ਤਾਂ ਇਹਦਾ ਮਤਲਬ ਉਹ ਸੌ ਪਰਸੈਂਟ ਜਿਹੜੇ ਫੋਲੋਅਰ ਨੇ ਜੈਨੂਅਨ ਹੀ ਹੋਣਗੇ, ਕਿਉਂਕਿ ਡੁਪਲੀਕੇਟ ਹੋਣਾ ਇਹਨਾਂ ਕੋਲੇ ਏ ਆਈ ਵਗੈਰਾ ਇੰਨੀ ਐਡਵਾਂਸ ਹੋ ਗਈ, ਇਹ ਕੰਪਨੀਆਂ ਇੰਨੀਆਂ ਜ਼ਿਆਦਾ ਹਨਾ ਤਗੜੀਆਂ ਨੇ, ਇਹਨਾਂ ਕੋਲੇ ਡਾਟਾ ਕੁਛ ਹੈ।
ਹਾਂਜੀ ਬਿਲਕੁਲ ਬਿਲਕੁਲ ਜੀ। ਬਾਈ ਆਪਾਂ ਇਹ ਇਹਨੂੰ ਛੱਡੋ, ਏ ਆਈ ਨੂੰ ਵੀ ਛੱਡੋ, ਹੁਣ ਆਪਾਂ ਮੰਨ ਲਓ ਆਪਾਂ ਆਪਣੇ ਕੋਲੇ ਕਿੱਡਾ ਕੁ ਫੋਨ ਹੋ ਸਕਦਾ, ਵੱਧ ਤੋਂ ਵੱਧ ਸਤਾਰਾਂ ਲੈ ਸਕਦੇ ਹਾਂ, ਡੇਢ ਲੱਖ ਦਾ ਫੋਨ ਲੈ ਲਿਆ, ਹਨਾ।
ਹਾਂ ਬਿਲਕੁਲ ਬਿਲਕੁਲ, ਇੰਨਾ ਕੀ।
ਉਹ ਕੰਪਨੀ ਅਰਬਾਂ ਦੀ ਮਾਲਕ, ਮਤਲਬ ਉਹਦਾ ਮਾਲਕ ਦੁਨੀਆ ਦਾ ਪੰਜਵੇਂ ਨੰਬਰ ਤੱਕ ਦਾ ਅਮੀਰ ਆ, ਹੁਣ ਸ਼ਾਇਦ ਇੱਕ ਦੋ ਤੇ ਆ ਗਿਆ ਹੋਵੇ।
ਹੂੰ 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 ਹੂੰ
ਫਿਰ ਤੁਸੀਂ ਇਹ ਸਮਝਦੇ ਹੋ ਵੀ ਆਪਾਂ ਐਡੀ ਵੱਡੀ ਬਿਲੀਅਨਸ ਡਾਲਰ ਦੀ ਕੰਪਨੀ ਨੂੰ ਇੱਕ ਡੂਢ ਲੱਖ ਦਾ ਫੋਨ ਲੈ ਕੇ ਜਾਂ ਵੀਹ ਹਜ਼ਾਰ ਦਾ ਫੋਨ ਲੈ ਕੇ ਬੇਵਕੂਫ ਬਣਾ ਸਕਦੇ?
ਹਾਂ, ਬੇਵਕੂਫ ਨਹੀਂ ਬਣਦੇ ਉਹ।
ਨਹੀਂ ਬਣ ਸਕਦੇ, ਹੈ ਨਾ?
ਹੂੰ
ਕਦੇ ਨਾ ਕਦੇ ਤੁਸੀਂ ਫੜੇ ਜਾਓਗੇ ਜੇ ਤੁਸੀਂ ਗਲਤੀ ਕਰ ਰਹੇ ਹੋ।
ਹੂੰ ਹਾਂ
ਜਿਵੇਂ ਹੁਣ ਆਪਾਂ ਨੂੰ ਕੰਟੀਨਿਊ ਹੋ ਗਿਆ ਬਾਈ, ਆਪਾਂ ਸੱਤ ਸੌ ਅੱਠ ਸੌ ਪੇਜ ਬਣਾਤਾ, ਫਿਰ ਅੱਜ ਤੱਕ ਤਾਂ ਆਪਣਾ ਹਨਾ ਹਨਾ ਟਰਸਟ ਹੈ ਲੋਕਾਂ ਦਾ, ਹਨਾ, ਤਾਂ ਹੀ ਆਈ ਜਾਂਦੇ ਨੇ।
ਹਾਂ, ਤਾਂ ਉਹ ਟਰਸਟ ਹੈ ਲੋਕਾਂ ਦੇ, ਹਨਾ, ਤਾਂ ਹੀ ਆਏ ਨੇ।
ਸੋ ਇਹ ਗੱਲ ਹੈ ਵੀ ਜਿਹੜਾ ਮੇਰਾ ਭਰਾ ਆਪਣਾ ਦੇਖ ਵੀ ਰਿਹਾ, ਆਪਾਂ ਉਹਦਾ ਪੇਜ ਬਣਾਇਆ, ਕਮੈਂਟ ਜ਼ਰੂਰ ਕਰਿਓ ਜੀ। ਹਾਂਜੀ ਭਰਾ,
ਠੀਕ ਹੈ ਜੀ। ਤੇ ਤੀਜਾ ਸਵਾਲ ਇੱਕ ਇਹ ਹੈ ਜੀ ਕਿ ਇੰਨਾ ਹੀ ਫੋਲੋਵਰ ਦੇ ਨਾਲ ਕੋਈ ਮੋਨੇਟਾਈਜੇਸ਼ਨ 'ਚ ਤਾਂ ਨਹੀਂ ਪ੍ਰੋਬਲਮ ਹੁੰਦੀ?
ਹਾਂਜੀ, ਅੱਛਾ ਹਾਂਜੀ, ਦੁਬਾਰਾ ਕੋਈ ਗੱਲ ਨਹੀਂ, ਕੋਈ ਕੋਈ ਦਿੱਕਤ ਨਹੀਂ ਬਾਈ, ਬੇਫਿਕਰ ਹੋ ਕੇ ਆਪਾਂ ਨੂੰ ਕਰਨੇ ਚਾਹੀਦੇ ਆ।
ਹਾਂ। ਹੂੰ
ਆਪਾਂ ਤੁਹਾਨੂੰ ਦਿਖਾ ਵੀ ਦੇਵਾਂਗੇ ਵੀ ਬਹੁਤ ਸਾਰੇ ਚੈਨਲਾਂ ਨੇ ਇਹ ਲੈਤੇ ਵੀ ਹੋਏ ਆ, ਖੁਦ ਮੈਂ ਵੀ ਕਰਿਆ ਬਾਈ, ਆਪਾਂ ਕਿਉਂ ਝੂਠ ਮਾਰੀਏ, ਠੀਕ ਹੈ।
ਅੱਛਾ,
ਸ਼ੁਰੂਆਤ 'ਚ ਮੈਂ ਵੀਹ ਹਜ਼ਾਰ ਕਰਿਆ ਬਾਈ, ਸ਼ੁਰੂਆਤ 'ਚ ਵੀਹ ਹਜ਼ਾਰ ਕਰਕੇ ਵੀਹ ਹਜ਼ਾਰ ਨਾਲ ਮੇਰੀ ਰੀਚ ਵੀ ਪੰਜਾਹ ਸੱਠ ਹਜ਼ਾਰ ਹੋ ਗਈ ਸੀ, ਤੇ ਬਾਅਦ 'ਚ ਆਪਣੀ ਵੀਡੀਓ ਚੱਲਣ ਲੱਗ ਗਈਆਂ, ਚਲੋ ਆਪਣੇ ਆਪ ਫੋਲੋਅਰ ਜੁੜ ਰਹੇ ਆ, ਹਨਾ।
ਠੀਕ ਹੈ। ਹੂੰ ਹੂੰ ਹੂੰ
ਮੈਂ ਆਪਾਂ ਤੁਹਾਨੂੰ ਚੈੱਕ ਕਰਨੇ ਵੀ ਸਿਖਾ ਦਿਆਂਗੇ ਜੇ ਤੁਸੀਂ ਸਾਡੀਆਂ ਕਲਾਸਾਂ ਅਟੈਂਡ ਕਰਦੇ ਹੋ ਵੀ ਫਲਾਣੇ ਬੰਦੇ ਨੇ ਇੰਨੇ ਫੋਲੋਅਰ ਪਰਚੇਜ਼ ਕੀਤੇ ਆ।
ਹੂੰ ਅੱਛਾ
ਹੁਣ ਇੱਥੇ ਇਹ ਗੱਲ ਆ ਗਈ, ਆਪਾਂ ਇਹਨਾਂ ਨੂੰ ਫੇਕ ਨਹੀਂ ਕਹਿ ਸਕਦੇ, ਆਪਾਂ ਨੂੰ ਪਰਚੇਜ਼ਡ ਫੋਲੋਅਰ ਕਹਿ ਸਕਦੇ ਹਾਂ, ਹਨਾ, ਕਿਉਂਕਿ ਵੱਡੀਆਂ ਕੰਪਨੀਆਂ ਫੋਲੋਅਰ ਪਰਚੇਜ਼ ਕਰਕੇ ਹੀ ਸਾਹਮਣੇ ਆਉਂਦੀਆਂ ਨੇ, ਠੀਕ ਹੈ।
ਅੱਛਾ। ਹੂੰ ਬਿਲਕੁਲ ਹੁੰਦੀ ਹੈ।
ਜੇ ਕੋਈ ਤੁਸੀਂ ਸਮਝਦੇ ਹੋ ਕੋਈ ਚੈਨਲ ਇੱਕੇ ਦਮ ਆਪਣੇ ਮੂਹਰੇ ਆ ਗਿਆ ਨਾ, ਤਾਂ ਉਹ ਫੋਲੋਅਰ ਪਰਚੇਜ਼ ਕਰਕੇ ਹੀ ਆਇਆ।
ਹੂੰ
ਇਹਦੇ ਬਾਰੇ ਇੱਕ ਆਪਾਂ ਅੱਡ ਸਪੈਸ਼ਲ ਵੱਡਾ ਪੋਡਕਾਸਟ ਕਰਾਂਗੇ ਜਿਸ ਨੂੰ ਬਰੀਕੀ ਨਾਲ ਸਮਝਾਵਾਂਗੇ ਵੀ ਇਹ ਕੀ ਸਿਸਟਮ ਹੁੰਦਾ, ਖੇਡ ਕੀ ਹੈ ਇਹ, ਠੀਕ ਹੈ ਜੀ।
ਠੀਕ।
ਬਿਲਕੁਲ ਕੋਈ ਪ੍ਰੋਬਲਮ ਨਹੀਂ ਆਉਂਦੀ ਬਾਈ।
ਤੇ ਇੱਕ ਗੱਲ ਇਹ ਹੈ ਬਾਈ ਜੀ ਕਿ Facebook ਕਹਿੰਦੀ ਹੈ ਕਿ ਤੁਸੀਂ ਆਪਦੀ I D ਹੈ ਜਿਹੜੀ ਉਹਨੂੰ ਬਦਲੋ, ਪੇਜ 'ਚ ਬਦਲੋ ਤੇ ਉਹਦੇ ਤੋਂ ਪੈਸੇ ਕਮਾਓ।
ਹਾਂਜੀ ਹਾਂਜੀ ਜੀ ਹਾਂਜੀ ਜੀ
ਪਰ ਤੁਹਾਡੀਆਂ ਕਈ ਵੀਡੀਓ ਦੇਖੇ ਨੇ ਜਿਹਦੇ 'ਚ ਤੁਸੀਂ ਕਹਿੰਦੇ ਹੋ ਕਿ I D ਨੂੰ ਕਨਵਰਟ ਨਾ ਕਰੋ, ਪੇਜ ਅਲੱਗ ਤੋਂ ਬਣਾਓ, ਉਹ 'ਤੇ ਕੰਮ ਕਰੋ।
ਹਾਂਜੀ ਜੀ ਬਾਈ,
ਇਹਦਾ ਕਾਰਨ ਦੱਸੋ ਤੇ ਕਿਉਂ?
ਹਾਂਜੀ। ਇਹ ਮੈਂ ਤੁਹਾਨੂੰ ਦੱਸਦਾ, ਪਤਾ ਗੱਲ ਕੀ ਹੈ, ਹੁਣ ਜਿਹੜੀ Facebook I D ਆ ਉਹ ਆਪਣੇ ਫਰੈਂਡ ਸਰਕਲ ਵਾਸਤੇ ਬਣੀ, ਠੀਕ ਹੈ, ਆਪਾਂ ਫਰੈਂਡ ਸਰਕਲ ਸਰਕਲ 'ਚ ਟੱਚ 'ਚ ਰਹਿੰਦੇ ਆ, ਇਸ ਲਈ ਬਣੀ ਹੈ।
ਹੂੰ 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 ਬਿਲਕੁਲ ਬਿਲਕੁਲ।
ਹੁਣ ਪੇਜ ਬਣਿਆ ਪਬਲਿਕ, ਲੋਕਾਂ ਤੱਕ ਪਹੁੰਚ ਕਰਨ ਲਈ ਆਪਣਾ ਚੈਨਲ ਬਣਿਆ ਹੋਇਆ ਵੀ ਆਪਾਂ ਵਰਲਡ 'ਚ ਕਿਤੇ ਮਰਜ਼ੀ ਉਹਦੇ ਨਾਲ ਪਹੁੰਚ ਕਰ ਸਕਦੇ ਹਾਂ।
ਹੂੰ ਹੂੰ ਹੂੰ
ਤੁਹਾਨੂੰ ਮੈਂ ਛੋਟੀ ਜਿਹੀ ਉਦਾਹਰਨ ਦੇ ਕੇ ਦੱਸਦਾ ਵੀ I D ਦਾ ਦਾਇਰਾ, ਜੇ ਆਪਾਂ ਮੰਨੀਏ ਵੀ ਦਾਇਰਾ, ਠੀਕ ਹੈ, I D ਦਾ ਦਾਇਰਾ ਜਿਹੜਾ ਉਹ ਛੋਟਾ ਜਿਹਾ, ਉਹ ਜੇ ਤੁਸੀਂ ਉਹਤੇ ਵੀਡੀਓ ਪਾਈ ਜਾਂਦੇ ਹੋ ਪਾਈ ਜਾਂਦੇ ਹੋ ਤਾਂ ਉਹ ਆਪਣੇ ਜ਼ਿਲ੍ਹੇ ਤੱਕ ਫੈਲ ਸਕਦੀ ਹੈ, ਠੀਕ ਹੈ।
ਹੂੰ ਹੂੰ ਮੈਕਸਿਮਮ।
ਮੈਂ ਬਾਅਦ ਤੋਂ ਬਾਅਦ ਆਪਾਂ ਹਟਦੇ ਨਹੀਂ ਜਦੋਂ ਵੀਡੀਓ ਪਾਉਣੋਂ, ਜਦੋਂ ਆਪਾਂ ਸਮਝ ਲੈਂਦੇ ਮਤਲਬ ਇਹੀ ਚਲਾਉਣਾ, ਉਹ ਆਪਣੇ ਜ਼ਿਲ੍ਹੇ ਤੋਂ ਬਾਹਰ ਨਿਕਲ ਕੇ ਪੰਜਾਬ 'ਚ, ਸਟੇਟ 'ਚ ਵਗ ਜਾਂਦੀ ਹੈ।
ਹੂੰ
ਸਟੇਟ 'ਚੋਂ ਫਿਰ ਮਹੀਨੇ 'ਚ ਇੱਕ ਅੱਧੀ ਵੀਡੀਓ ਤੁਹਾਡੀ ਵਾਇਰਲ ਵੀ ਹੋ ਸਕਦੀ ਹੈ, ਠੀਕ ਹੈ ਨਾ।
ਹੂੰ ਹੂੰ
ਇੱਥੋਂ ਤੱਕ ਹੈ। ਨੜਿਨਵੇਂ ਪਰਸੈਂਟ ਮਤਲਬ ਜਿਹੜੀਆਂ ਇਹ ਆਈਡੀਆਂ ਨੇ ਨਹੀਂ ਕੰਮ ਕਰਦੀਆਂ, ਜਿਹੜੀ ਇੱਕ ਕਰਦੀ ਹੈ ਮੈਂ ਤੁਹਾਨੂੰ ਉਹਦਾ ਵੀ ਦੱਸੂਗਾ ਵੀ ਕਿਉਂ ਕਰਦੀ ਹੈ।
ਠੀਕ।
ਹੁਣ ਪੇਜ ਹੈ ਜਿਹੜਾ, ਪੇਜ ਤੇ ਆਪਾਂ ਵੀਡੀਓ ਪਾਵਾਂਗੇ, ਪੇਜ ਦਾ ਦਾਇਰਾ ਸਾਰਾ ਵਰਲਡ ਹੈ, ਜਿੱਥੇ ਵੀ ਦੁਨੀਆ ਤੇ ਵੀਡੀਓ ਮਤਲਬ ਸੌਰੀ Facebook ਚੱਲ ਰਹੀ ਹੈ, ਪੇਜ ਦੀ ਵੀਡੀਓ ਉੱਥੋਂ ਤੱਕ ਪਹੁੰਚੂਗੀ।
ਹੂੰ ਹੂੰ
ਮੇਰੇ ਇਹ ਅੱਖੀਂ ਦੇਖਿਆ ਹੋਇਆ, ਮੈਂ ਤੁਹਾਨੂੰ ਮੈਂ ਹੁਣ ਸ਼ਾਇਦ ਉਹ ਵੀਡੀਓ ਹੈ ਨਹੀਂ ਪੇਜ ਤੇ, ਇੱਕ ਬੰਦੇ ਦਾ ਬਾਈ ਇੱਕ ਇੱਕ ਵੀਡੀਓ ਨੇ ਦੋ ਹਜ਼ਾਰ ਡਾਲਰ ਬਣਾਇਆ, ਠੀਕ ਹੈ, ਸਕਰੀਨਸ਼ਾਟ ਲਾ ਦਿਆਂਗੇ, ਦੋ ਹਜ਼ਾਰ ਡਾਲਰ ਬਣਾਇਆ, ਤਿੰਨ ਲੱਖ ਤੋਂ ਪਲੱਸ ਫੋਲੋਅਰ ਬਣਾਏ ਨੇ ਤੇ ਦੁਨੀਆ ਤੋਂ ਵਰਲਡ ਵਾਈਡ ਮਸ਼ਹੂਰ ਹੋਈ ਹੈ।
ਅੱਛਾ। ਹੂੰ ਹੂੰ
ਲੋਕ ਦੇਖ ਕੇ ਤੁਸੀਂ ਆਖੋਗੇ ਵੀ ਫੇਕ ਫੋਲੋਅਰ ਨੇ, ਪਰ ਸਾਰੇ ਜੈਨੂਅਨ ਨੇ, ਆਪਣੇ ਆਪ ਫੋਲੋ ਕੀਤਾ ਸਾਰਿਆਂ ਨੂੰ।
ਅੱਛਾ।
ਵਰਲਡ ਵਾਈਡ ਦੋ ਢਾਈ ਸੌ ਮਿਲੀਅਨ ਵੀਡੀਓ ਚੱਲ ਗਈ ਸੀ।
ਹੂੰ
ਦੇਖੋ ਮੇਰੀਆਂ ਅੱਖਾਂ ਸਾਹਮਣੇ ਚੱਲੀ ਹੈ, ਮੈਂ ਦੇਖਦਾ ਰਿਹਾ, ਹਨਾ, ਵੀ ਕੁਝ ਵੀ ਹੋ ਸਕਦਾ।
ਠੀਕ ਹੈ,
ਸੋ ਉਹ ਪੇਜ ਤੇ ਚੱਲੀ, ਸੌਰੀ ਮੈਂ ਜਿਹੜੀ ਗੱਲ ਤੇ ਆਇਆ ਸੀ, ਉਹ ਪੇਜ ਤੇ ਚੱਲੀ, ਆਈਡੀ ਤੇ ਨਹੀਂ।
ਅੱਛਾ।
ਹੁਣ ਮੰਨ ਲਓ ਆਪਾਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦੇ ਹਾਂ, ਆਪਾਂ ਆਈਡੀ ਤੇ ਵੀਡੀਓ ਪਾਈ, ਇੱਕ ਪਾਸੇ ਆਪਾਂ ਪਾਈ ਪੇਜ ਤੇ ਵੀਡੀਓ, ਠੀਕ ਹੈ।
ਹੂੰ ਹੂੰ
ਪੇਜ ਤੇ ਸਪੋਜ਼ ਕਰੋ ਮੈਨੂੰ ਇੱਕ ਲੱਖ ਵਿਊ ਆ ਗਿਆ, ਆਈਡੀ ਤੇ ਮੈਨੂੰ ਹਜ਼ਾਰ ਵਿਊ ਆਇਆ, ਜਿਵੇਂ ਨਾਰਮਲ ਸਾਰੇ ਲੋਕਾਂ ਨੂੰ ਆਉਂਦੇ ਆ, ਠੀਕ ਹੈ, ਜਿਹੜੇ ਸ਼ੁਰੂਆਤ ਕਰਦੇ ਆ ਜਾਂ ਨਹੀਂ ਵੀ ਮਹੀਨੇ ਦੋ ਮਹੀਨੇ ਚਾਰ ਮਹੀਨੇ ਹੋ ਗਏ ਉਹਨਾਂ ਨੂੰ ਵੀ, ਸਾਰਿਆਂ ਨੂੰ ਆਈ ਆਉਂਦੇ ਆ, ਠੀਕ ਹੈ।
ਹੂੰ ਠੀਕ ਹੈ। ਹੂੰ
ਹੁਣ Facebook ਆਪਾਂ ਨੂੰ ਪੈਸੇ ਕਾਹਦੇ ਦਿੰਦੀ ਆ? ਜਿਨ੍ਹਾਂ ਨੂੰ ਨਹੀਂ ਪਤਾ ਮੈਂ ਉਹਨਾਂ ਨੂੰ ਇੱਕ ਇੱਥੇ ਪੌਜ਼ ਕਰਕੇ ਦੱਸ ਦਿਆਂ ਵੀ Facebook ਆਪਾਂ ਨੂੰ ਪੈਸੇ ਇਸ ਤਰ੍ਹਾਂ ਦਿੰਦੀ ਆ, ਕਿਉਂਕਿ ਪੰਜਾਬੀਆਂ ਦੇ ਬਹੁਤ ਸਾਰੇ ਪੰਜਾਬੀਆਂ ਦੇ ਮਨਾਂ 'ਚ ਬਈ ਇਹ ਇਹ ਵਹਿਮ ਹੈ, ਉਹਨਾਂ ਨੂੰ ਮਤਲਬ ਵੀ ਪਤਾ ਹੀ ਨਹੀਂ ਵੀ Facebook ਪੈਸੇ ਕਿਵੇਂ ਦੇ ਸਕਦੀ ਹੈ ਯਾਰ ਆਪਾਂ ਵੀਡੀਓ ਪਾਉਣ ਦੇ, ਹਨਾ।
ਹੂੰ ਬਥੇਰਿਆਂ ਦੇ ਸਵਾਲ।
ਬਹੁਤ ਸਾਰੇ ਨਾ ਕਰਦੇ ਆ ਸਵਾਲ ਆਪਾਂ ਨੂੰ, ਉਹ ਐਂ ਦਿੰਦੀ ਆ। ਹੁਣ Facebook ਇੱਕ ਕੰਪਨੀ ਹੈ, ਠੀਕ ਹੈ ਜੀ, ਉਸ ਕੰਪਨੀ ਨੂੰ ਕਿਸੇ ਹੋਰ ਕੰਪਨੀ ਨੇ ਇੱਕ ਮੰਨ ਲਓ ਵੀ ਆਹ ਕੱਪ ਦੀ ਮੰਨ ਲਓ ਕੋਈ ਕੰਪਨੀ ਹੈ, Unheard things trading company, ਠੀਕ ਹੈ।
ਹੂੰ
ਇਹ ਕੰਪਨੀ ਨੇ Facebook ਕੋਲੇ ਗਈ, ਉਹਨਾਂ ਨੂੰ ਕਿਹਾ ਲਓ ਜੀ ਤੁਸੀਂ ਸਾਡੀ ਐਡ ਕਰੋ, ਆਹ ਚੱਕੋ ਪੰਜ ਸੌ ਕਰੋੜ ਰੁਪਈਆ, ਹਰ ਇੱਕ ਬੰਦੇ ਤੱਕ ਇਹ ਪਹੁੰਚ ਹੋਣੀ ਚਾਹੀਦੀ ਹੈ ਵੀ Unheard things trading company ਆਹ ਕੰਮ ਕਰਦੀ ਹੈ।
ਹੂੰ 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 ਪਹੁੰਚ ਹੋਣੀ ਚਾਹੀਦੀ। ਠੀਕ ਹੈ।
ਹੁਣ ਉਹ ਆਪਣੀ ਵੀਡੀਓ ਤੇ ਐਡ ਚਲਾ ਦਿੰਦੇ ਨੇ, ਹਨਾ।
ਠੀਕ ਹੈ,
ਫਿਰ ਉਹਦੇ ਚੋਂ ਜੇ ਹੁਣ ਮੈਂ ਹੁਣ ਉੱਥੇ ਆ ਜਾਓ ਆਪਾਂ ਲੱਖ ਵਿਊ ਤੇ, ਹੁਣ ਮੇਰੀ ਲੱਖ ਵਿਊ ਆਇਆ, ਉਹਦੇ ਚੋਂ ਤੀਹ ਪਰਸੈਂਟ ਬੰਦਿਆਂ ਨੂੰ ਜਿਹੜੀ ਉਹ ਐਡ ਦਿਖੂਗੀ, ਠੀਕ ਹੈ।
ਹੂੰ ਹੂੰ ਠੀਕ ਹੈ।
ਸਪੋਜ਼ ਕਰੋ ਉਹ ਐਡ ਦਾ ਮੈਨੂੰ ਦਸ ਹਜ਼ਾਰ ਰੁਪਇਆ ਬਣ ਗਿਆ, ਉਹਦੇ ਚੋਂ ਸੱਤ ਹਜ਼ਾਰ ਮੇਰਾ, ਤਿੰਨ ਹਜ਼ਾਰ Facebook ਦਾ, ਕਿਉਂਕਿ ਕੰਮ ਉਹਦੇ ਕੋਲੇ ਆਈ ਨਾ ਕੰਪਨੀ, ਇਹ ਕੰਮ ਦਾ ਆਪਾਂ ਨੂੰ Facebook ਪੈਸਾ ਦਿੰਦੀ ਹੈ।
ਹੂੰ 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 ਠੀਕ ਹੈ।
ਹੁਣ Facebook ਨੇ ਕੀ ਕੀਤਾ, ਜਿਹੜੇ ਆਈਡੀ ਤੇ ਵੀਡੀਓ ਪਾ ਰਹੇ ਸੀ ਉਹਦੇ ਮੰਨ ਲਓ ਤਿੰਨ ਸੌ ਬੰਦੇ ਨੂੰ ਵਿਊ ਆਇਆ, ਤਿੰਨ ਸੌ ਬੰਦੇ ਨੇ ਐਡ ਦੇਖੀ, ਉਹਦਾ ਚਾਹੇ ਸੌ ਬਣਿਆ, ਪੰਜਾਹ ਬਣਿਆ, ਵੀਹ ਬਣਿਆ, Facebook ਦੀ ਜੇਬ 'ਚ ਹੈ, ਬੰਦੇ ਨੂੰ ਤਾਂ ਕੁਝ ਨਹੀਂ ਮਿਲਿਆ, ਠੀਕ ਹੈ।
ਹੂੰ ਹੂੰ
ਤੁਸੀਂ ਆਪ ਵੀ ਸਮਝ ਲਓ ਵੀ ਤੁਹਾਨੂੰ ਕੁਝ ਨਹੀਂ ਮਿਲਿਆ ਨਾ। ਹੁਣ ਇਹ ਆਪਾਂ ਇੱਥੇ ਆਉਂਦੇ ਆ ਵੀ ਪੰਜਾਬ ਦੀ ਆਬਾਦੀ ਤਿੰਨ ਕਰੋੜ ਹੈ ਇਸ ਵਕਤ, ਠੀਕ ਹੈ ਜੀ, ਸਰਚ ਕਰੋਗੇ ਤਿੰਨ ਕਰੋੜ ਨਿਕਲੇਗੀ।
ਹੂੰ
ਆਪਾਂ ਤੁਹਾਨੂੰ ਵੀ ਪਤਾ ਵੀ ਹਰ ਇੱਕ ਬੰਦੇ ਦਾ Facebook ਪੇਜ ਹੈਗਾ, ਆਈਡੀ ਹੈਗੀ, ਐ ਨਹੀਂ ਪਤਾ ਦੋ ਹੋਣ, ਕਿਸੇ ਨੇ ਚਾਰ ਚਾਰ ਵੀ ਬਣਾ ਕੇ ਛੱਡਤੀਆਂ, ਠੀਕ ਹੈ ਨਾ।
ਹੂੰ ਹੂੰ ਹੂੰ
ਆਪਾਂ ਆਉਨੇ ਆ ਬਸ ਸਿਰਫ ਇੱਕ ਲੱਖ ਬੰਦੇ ਤੇ ਆ ਜਾਂਦੇ, ਹਾਲਾਂਕਿ ਦਸ ਲੱਖ ਮਾਨਸਾ ਜ਼ਿਲ੍ਹੇ ਦੀ ਆਬਾਦੀ ਹੈ, ਆਪਾਂ ਸਿਰਫ ਇੱਕ ਲੱਖ ਬੰਦੇ ਤੇ ਆਉਨੇ ਆ ਵੀ ਉਹਨਾਂ ਦੀ ਆਈਡੀ ਆ, ਉਹ ਉਸੇ ਤਰ੍ਹਾਂ ਵੀਡੀਓ ਪਾ ਰਹੇ ਆ।
ਹੂੰ ਹੂੰ
ਹੁਣ ਇੱਕ ਲੱਖ ਬੰਦੇ ਨੂੰ ਇੱਕ ਇੱਕ ਹਜ਼ਾਰ ਵਿਊ ਆਇਆ, ਠੀਕ ਹੈ ਜੀ, ਇੱਕ ਕਰੋੜ ਵਿਊ ਹੋ ਗਿਆ।
ਹੂੰ
ਉਹਨਾਂ ਤੇ ਇੱਕ ਇੱਕ ਹਜ਼ਾਰ ਦੇ ਤਿੰਨ ਤਿੰਨ ਸੌ ਦੇ ਐਡ ਚੱਲੀ, ਦੱਸੋ ਫਿਰ ਤਿੰਨ ਸੌ ਕਰੋੜ ਵਿਊ ਹੋ ਗਿਆ, ਹੋ ਗਿਆ ਨਾ।
ਹੂੰ
Facebook ਨੂੰ ਬੈਠੇ ਬਿਠਾਇਆਂ ਨੂੰ ਤੁਸੀਂ ਫ੍ਰੀ ਵਿੱਚ ਕੰਮ ਕਰਕੇ ਦੇਤਾ, ਉਹਦੀ ਜੇਬ 'ਚ ਸਾਰਾ ਪੈਸਾ ਵਗ ਗਿਆ।
ਦੇਦਾ। ਹੂੰ।
ਜੇ Facebook ਨੇ ਮੇਰੀ ਵੀਡੀਓ ਤੇ ਮੇਰੇ ਵਰਗੇ ਕ੍ਰੀਏਟਰਾਂ ਦੀ ਵੀਡੀਓ ਤੇ ਐਡ ਚਲਾਈ ਹੁੰਦੀ ਤਾਂ Facebook ਨੂੰ ਉਹਨਾਂ ਨੂੰ ਇੱਕ ਹਿੱਸਾ ਦੇਣਾ ਪੈਂਦਾ, ਕੁਛ ਅਮਾਉਂਟ ਆਪ ਰੱਖਣਾ ਸੀ।
ਹੂੰ। ਪੈਂਦਾ। ਬਿਲਕੁਲ।
ਹੁਣ Facebook ਨੇ ਇੱਥੇ ਕੀ ਕੀਤਾ, ਇਹ ਮੇਰੀ ਮੇਰਾ ਐਕਸਪੀਰੀਅੰਸ ਆ, ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਇਹ ਇਹ ਕੋਈ ਲਿਖਿਆ ਨਹੀਂ ਕਿਤੇ ਤੇ ਨਾ ਹੀ ਕਿਸੇ ਨੇ ਇਹ ਕਨਫਰਮ ਕੀਤਾ, ਮੇਰਾ ਐਕਸਪੀਰੀਅੰਸ ਬੋਲਦਾ, ਸਾਡਾ ਤਜਰਬਾ ਹੈ, ਅਸੀਂ ਕਹਿ ਸਕਦੇ ਹਾਂ ਆਪਦੇ ਐਕਸਪੀਰੀਅੰਸ ਨਾਲ ਵੀ ਐਂ ਹੋਇਆ ਆਪਣੇ ਨਾਲ, ਹਨਾ।
ਹੂੰ। ਹੂੰ। ਠੀਕ ਹੈ।
ਹੁਣ ਦੇਖੋ ਮੈਂ ਗਲਤ ਵੀ ਹੋ ਸਕਦਾ, ਕੋਈ ਗੱਲ ਨਹੀਂ, ਕੋਈ ਹੋਰ ਮੈਨੂੰ ਦੱਸ ਦੇ ਵੀ ਐਂ ਨਹੀਂ ਹੁੰਦਾ ਬਾਈ, ਐਂ ਹੁੰਦਾ, ਮੈਂ ਆਪਾਂ ਸਿਰ ਖੜੇ ਮੱਥੇ।
ਹੂੰ।
ਸੋ Facebook ਨੇ ਕੀ ਕੀਤਾ, ਲੋਕਾਂ ਨੂੰ ਫ੍ਰੀ 'ਚ ਕੰਮ ਲਾਤਾ ਲਾਤਾ ਨਾ ਬਾਈ।
ਹੂੰ।
ਹੁਣ Facebook ਨੇ ਕਹਿਤਾ, ਕਹਿੰਦੇ ਵੀ ਤੁਸੀਂ ਆਈਡੀ ਨੂੰ ਪੇਜ 'ਚ ਬਦਲੋ।
ਹੂੰ।
ਹੁਣ Facebook ਨੇ ਆਈਡੀ ਨੂੰ ਪੇਜ 'ਚ ਬਦਲਾਤਾ, ਫ੍ਰੀ 'ਚ ਕੰਮ ਲਾਤਾ, ਪਰ ਤੁਸੀਂ ਇਹ ਦੇਖੋ ਵੀ Facebook ਨੇ ਹੁਣ ਅਪਡੇਟ ਕੀਤੀ ਹੈ ਜਾਂ ਨਹੀਂ ਕੀਤੀ ਹੈ ਨਾ ਬਾਈ, ਪਿਛਲੀ ਇਕੱਤੀ ਤਰੀਕ ਤਾਈਂ।
ਹੂੰ। ਹੂੰ।
ਜੇ Facebook ਨੇ ਐਂ ਕਹਿਣਾ ਹੁੰਦਾ ਵੀ ਆਈਡੀ ਨੂੰ ਹੀ ਪੇਜ ਬਣਾ ਲਓ, ਫਿਰ ਉਹ ਪੇਜ ਦਾ ਕਾਲਮ ਜਿਹੜਾ ਉਹਨਾਂ ਨੇ ਦਿੱਤਾ ਹੋਇਆ ਉਡਾ ਦਿੰਦੇ ਬਾਈ।
ਹੂੰ।
ਜਦੋਂ ਉਹ ਰੀਲ ਔਨ ਐਡਸ ਹੈਨਾ ਤੇ ਇਨ ਸਟ੍ਰੀਮ ਐਡਸ, ਬੋਨਸ, ਇਹ ਸਾਰੀਆਂ ਚੀਜ਼ਾਂ, ਲਾਈਵ ਐਡਸ, ਇਹਨਾਂ ਨੂੰ ਵੀ ਇਕੱਠੇ ਕਰਕੇ ਕੰਟੈਂਟ ਮੋਨਟਾਈਜੇਸ਼ਨ ਟੂਲ 'ਚ ਰੱਖ ਸਕਦੇ ਆ, ਫਿਰ ਉਹ ਪੇਜ ਦਾ ਕਾਲਮ ਵੀ ਉਡਾ ਸਕਦੇ ਹਨਾ।
ਹੂੰ। ਬੋਨਸ, ਹਾਂ। ਹੂੰ। ਉਡਾ ਬਿਲਕੁਲ।
ਕਿਉਂ ਨਹੀਂ ਉਡਾਇਆ? Facebook ਆਪ ਕਹਿੰਦੀ ਆ ਵੀ ਤੁਸੀਂ ਜੇ ਅੱਗੇ ਜਾਣਾ, ਲੰਮਾ ਚੱਲਣਾ, ਇਹਨੂੰ ਤੁਸੀਂ ਆਪਣਾ ਵਧੀਆ ਚੈਨਲ ਕ੍ਰੀਏਟ ਕਰਨਾ, ਇੱਕ ਵਧੀਆ ਪਲੇਟਫਾਰਮ ਤੇ ਜਾਣਾ, ਤਾਂ ਤੁਸੀਂ ਪੇਜ ਦੇ ਕਾਲਮ ਤੇ ਆਓ ਤੇ ਉੱਥੇ ਤੁਸੀਂ ਆਪਣਾ ਚੈਨਲ ਬਣਾਓ।
ਹੂੰ।
ਠੀਕ ਹੈ ਜੀ।
ਠੀਕ ਹੈ। ਤਾਂ ਇਸੇ ਤਰ੍ਹਾਂ ਇਹ ਮਤਲਬ ਜਿਹੜੀ ਆਈਡੀ ਵੀ ਵੈਸੇ ਦੇਖਦੇ ਹਾਂ ਆਪਾਂ ਉਹਦੇ ਮਤਲਬ।
ਹਾਂਜੀ ਹਾਂਜੀ ਜੀ ਬਾਈ, ਤੁਹਾਡੀ ਗੱਲ ਵਿਚਾਲੇ ਮੈਂ ਆਪਣੀ ਗੱਲ ਪੂਰੀ ਕਰਦਾ ਨਾ, ਸੌਰੀ। ਤੇ ਪਤਾ ਕੀ ਹੋਇਆ, ਹੁਣ ਕਹਿੰਦੀ ਵੀ ਉਹ ਤੇ ਕਰੋ। ਹੁਣ ਹੁਣ ਤੁਸੀਂ ਆਖੋਗੇ ਸਾਰੇ ਵੀ ਇਹ ਕਹਿਣਗੇ ਵੀ ਵੀ ਹਾਂ ਚੱਲ ਤੇਰਾ ਤਜਰਬਾ ਵੀ, ਪਰ Facebook ਆਹ ਬੰਦੇ ਨੂੰ ਪੈਸੇ ਦਿੰਦੀ ਹੈ।
ਹੂੰ।
ਹੁਣ Facebook ਨੇ ਕੀ ਕੀਤਾ, ਸੌ ਬੰਦੇ ਮਗਰ, ਹਜ਼ਾਰ ਬੰਦੇ ਮਗਰ ਇੱਕ ਬੰਦੇ ਨੂੰ ਆਈਡੀ ਤੇ ਪੈਸੇ ਦਿੱਤੇ ਜੱਜਮੇ।
ਹੂੰ।
ਹੁਣ ਉਹ ਲੋਕਾਂ ਨੂੰ ਰੌਲਾ ਪਾ ਕੇ ਦੱਸ ਰਿਹਾ ਵੀ ਦੇਖੋ ਦੇਖੋ ਬਾਈ, ਮੇਰਾ ਦੇਖੋ, ਮੇਰਾ Facebook profile 'ਚ ਬਦਲਿਆ ਹੋਇਆ ਤੇ ਮੈਂ ਆਹ ਦੇਖੋ ਪੰਜ ਸੌ ਡਾਲਰ ਕਮਾ ਲਿਆ।
ਅੱਛਾ।
ਉਹਦੇ ਮਗਰ ਲੱਗ ਕੇ ਬਾਈ ਦੁਨੀਆ ਉਧਰ ਹੋ ਗਈ,
ਹਾਂ, ਕਿਉਂਕਿ ਆਈਡੀ ਸੌਖੀ ਬਣ ਬਣਦੀ ਆਈਡੀ ਹੈ ਪਹਿਲਾਂ।
ਬਣੀ ਹੀ ਪਈ ਐ, ਪੰਜ ਹਜ਼ਾਰ ਫਰੈਂਡ ਪੂਰਾ ਹੋ ਰਿਹਾ, ਉਹ ਉਹਨੂੰ ਕਨਵਰਟ ਕੀਤਾ, ਫੋਲੋਅਰ ਲਿਖਿਆ ਹੋਣ ਲੱਗ ਗਿਆ, ਚੱਲ ਬਾਈ ਮੇਰਾ ਪੈਸੇ ਕਮਾਊ।
ਹਾਂ, ਪਹਿਲਾਂ ਆਈਡੀ ਬਣਦੀ ਹੋਈ ਆ। ਹਾਂ, ਉਹ ਲੋਕਾਂ ਨੂੰ ਲੱਗਦਾ ਬਸ।
ਨਹੀਂ ਹੁੰਦਾ ਏ। ਉਹ ਜਾਣ ਕੇ Facebook ਨੇ ਆਪਦੇ ਕੰਮ ਲਾ ਲਏ। ਹੋ ਸਪੋਜ਼ ਕਰੋ ਤੁਸੀਂ ਸਮਝ ਚੁੱਕੇ ਹੋਵੋਗੇ, ਠੀਕ ਹੈ। ਪੇਜ ਚਾਹੇ ਲੇਟ ਚੱਲ ਪਏ ਚਾਹੇ ਛੇਤੀ ਚੱਲ ਪਏ, ਪਰ ਤੁਹਾਡਾ ਆਪਦੇ ਆਪਦੇ ਕੰਮ ਨੂੰ ਇੱਕ ਪੱਟਿਆ ਹੋਇਆ ਕਦਮ ਵੀ ਸਫਲ ਹੈ। ਜਦੋਂ ਤੁਸੀਂ ਅੱਜ ਨੂੰ ਸਾਲ ਵੀਡੀਓ ਹੋ ਜੂ ਤੁਹਾਨੂੰ ਪਾਉਂਦਿਆਂ ਨੂੰ, ਵੀਡੀਓ ਸਾਲ ਹੋ ਜੂਗਾ ਵੀਡੀਓ ਪਾਉਂਦਿਆਂ ਨੂੰ, ਤਾਂ ਤੁਹਾਨੂੰ ਪਛਤਾਵਾ ਨਹੀਂ ਹੋਣਾ ਵੀ ਮੈਂ ਵੀ ਮੈਂ ਉਧਰ ਐਂ ਕਰੀ ਗਿਆ, ਇੰਨੀ ਮਿਹਨਤ ਕਰੀ ਤੇ ਅੱਜ ਮੈਂ ਪੇਜ ਤੇ ਆਇਆ।
ਹੂੰ। ਹੂੰ।
ਤੁਹਾਨੂੰ ਇਹ ਅਹਿਸਾਸ ਹੋ ਵੀ ਠੀਕ ਆ, ਵਧੀਆ ਹੋ ਗਿਆ, ਉਦੋਂ ਮੈਂ ਇੱਕ ਕਦਮ ਪੇਜ ਕੰਨੀ ਪੱਟਿਆ ਸੀ, ਅੱਜ ਉਹ ਮੇਰਾ ਸਫਲ ਹੋ ਗਿਆ, ਠੀਕ ਹੈ ਨਾ।
ਹੂੰ। ਠੀਕ ਹੈ।
ਜੇ ਆਈਡੀ ਤੇ ਮੱਥਾ ਮਾਰੀ ਜਾਓਗੇ ਤਾਂ ਪਛਤਾਓਗੇ, ਸਾਲ ਨੂੰ ਦੋ ਸਾਲਾਂ ਨੂੰ ਤੁਹਾਨੂੰ ਰੀਅਲਾਈਜ਼ ਹੋ ਜਾਣਾ ਵੀ ਹਾਂ ਭਾਈ ਅਸੀਂ ਪੇਜ ਤੇ ਆਈ।
ਹੂੰ।
ਜਿਵੇਂ ਮੈਨੂੰ ਹੋਇਆ, ਮੈਂ ਖੁਦ ਵੀ ਬਾਈ ਇੱਕ ਸਾਲ ਆਈਡੀ ਤੇ ਮੱਥਾ ਮਾਰਿਆ।
ਠੀਕ ਹੈ ਗੱਲ।
ਸਮਝ ਗਏ ਬਾਈ ਜੀ ਹੁਣ ਤੁਸੀਂ ਵੀ ਆਈਡੀ ਤੇ ਪੇਜ 'ਚ ਆਹ ਫਰਕ ਹੈ, ਠੀਕ ਹੈ ਜੀ।
ਠੀਕ ਹੈ ਗੱਲ।
ਸੋ ਮੈਂ ਥੋੜਾ ਜਿਹਾ ਲੰਮਾ ਸਮਝਾਇਆ ਪਰ ਸਮਝਾਇਆ ਵਧੀਆ, ਠੀਕ ਹੈ ਜੀ।
ਹੂੰ। ਹਾਂ, ਲੱਗਦਾ ਸਾਰਿਆਂ ਨੂੰ ਬਈ ਚੰਗੀ ਤਰ੍ਹਾਂ ਸਾਰੇ ਡਾਊਟ ਉਹਨਾਂ ਦੇ ਕਲੀਅਰ ਹੋ ਗਏ ਹੋਣਗੇ ਜਿੰਨੇ ਸਵਾਲ ਸੀਗੇ।
<laughs> ਹਾਂਜੀ ਹਾਂਜੀ ਹਾਂਜੀ
ਤਾਂ ਇਹੀ ਇਹ ਵੀ ਗੱਲ ਰੀਜ਼ਨ ਹੈ ਕਿ ਆਈਡੀ 'ਚ ਜਿਹੜੇ ਮੈਕਸਿਮਮ ਪੰਜ ਹਜ਼ਾਰ ਫੋਲੋਵਰ ਉਹ 'ਤੇ ਬਣਦੇ ਨੇ, ਫਰੈਂਡ ਫੋਲੋਵਰ ਫਰੈਂਡ ਜੋ ਵੀ ਹੁੰਦਾ ਗਾ, ਚਲੋ ਵੀ ਪੰਜ ਹਜ਼ਾਰ ਤੋਂ ਵੱਧ ਵੱਧਦੇ ਨਹੀਂ ਉਹ, ਕਿਉਂਕਿ ਦਾਇਰਾ ਛੋਟਾ ਹੋਣ ਕਰਕੇ ਉਹਦਾ।
ਹਾਂਜੀ ਫਰੈਂਡ ਫਰੈਂਡ ਹਾਂਜੀ ਹਾਂਜੀ ਪੰਜ ਹਜ਼ਾਰ ਤੋਂ ਬਾਅਦ ਨਹੀਂ, ਹਾਂ ਉੱਥੇ ਮੈਂ ਸੁਣਿਆ ਨਹੀਂ, ਦਾਇਰਾ ਛੋਟਾ ਹੋਣ ਕਰਕੇ ਨਹੀਂ। ਪੰਜ ਹਜ਼ਾਰ ਦੀ ਬਾਈ ਜੀ ਲਿਮਟ ਹੈ Facebook ਤੇ।
ਅੱਛਾ।
ਪੰਜ ਹਜ਼ਾਰ ਤੋਂ ਵੱਧ ਆਪਾਂ ਫਰੈਂਡ ਨਹੀਂ ਕਰ ਸਕਦੇ, ਫੋਲੋਅਰ ਆਪਾਂ ਕਰ ਸਕਦੇ ਹਾਂ।
ਹੂੰ ਫੋਲੋਅਰ, ਹਾਂ।
ਹੁਣ ਪੰਜ ਜਦੋਂ ਆਪਾਂ ਆਈਡੀ ਨੂੰ ਕਨਵਰਟ ਕਰਤਾ ਪੇਜ, ਉੱਥੇ ਲਿਖਿਆ ਗਿਆ ਪੰਜ ਕੇ, ਪੰਜ ਹਜ਼ਾਰ, ਜਦੋਂ ਆਪਾਂ ਉਹਨੂੰ ਇਨਸਾਈਟਸ 'ਚ ਜਾਵਾਂਗੇ ਤਾਂ ਪੰਜ ਹਜ਼ਾਰ ਇੱਕ ਹੋਊਗਾ ਜਿਹੜਾ, ਉਹ ਤੁਹਾਡਾ ਪਹਿਲਾ ਇੱਕ ਫੋਲੋਅਰ ਗਿਣਿਆ ਜਾਊ।
ਹੂੰ ਹੂੰ ਅੱਛਾ,
ਸਮਝ ਗਏ? ਪੰਜ ਹਜ਼ਾਰ ਨੂੰ ਨਹੀਂ ਗਿਣਿਆ ਜਾਂਦਾ, ਸਿਰਫ ਪੰਜ ਹਜ਼ਾਰ ਇੱਕ ਹੋਊਗਾ ਜਿਹੜਾ, ਉਹ ਤੁਹਾਡਾ ਫੋਲੋਅਰ ਹੋਊਗਾ, ਹਨਾ।
ਠੀਕ ਹੈ। ਹੂੰ
ਪੰਜ ਹਜ਼ਾਰ ਤੁਹਾਡਾ ਫਰੈਂਡ ਹੀ ਹੈ, ਉਹ ਬਸ ਸਿਰਫ ਕਨਵਰਟ ਹੋ ਗਿਆ, ਲਿਖਿਆ ਆਉਣ ਲੱਗ ਗਿਆ ਫੋਲੋਅਰਸ, ਪਰ ਉਹ ਤੁਹਾਡਾ ਫਰੈਂਡ ਹੈ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਸੌਰੀ, ਮੈਂ ਇੱਥੇ ਤੁਹਾਨੂੰ ਇੱਕ ਹੋਰ ਗੱਲ ਦੇਣਾ, ਸਮਝ ਲਓ ਮੈਂ ਵੀ ਗਲਤ ਹਾਂ, ਸਾਰੇ ਗਲਤ ਨੇ। ਤੁਸੀਂ ਆਪਦੇ ਪਸੰਦੀਦਾ ਬੰਦੇ ਦਾ ਜਿਹੜਾ ਪੰਜਾਬ 'ਚ ਸਭ ਤੋਂ ਵੱਧ ਮਸ਼ਹੂਰ ਹੈ, ਮੈਂ ਤੁਹਾਨੂੰ ਥੋੜ੍ਹੇ ਜਿਹੇ ਨਾਂ ਗਿਣਿਆ ਦਿੰਦਾ।
ਹੂੰ
ਐਸ ਐਮ ਟੀ ਵੀ, ਠੀਕ ਹੈ ਜੀ, ਡੇਲੀ ਪੋਸਟ ਪੰਜਾਬੀ, ਆਰ ਐਮ ਬੀ ਟੀ ਵੀ, ਲੋਪੋ ਵਾਲਾ, ਠੀਕ ਹੈ ਜੀ।
ਹੂੰ
ਹੋਰ ਕੋਈ ਕਮੇਡੀਅਨ ਲਾ ਲਓ, ਮੰਨ ਲਓ ਮੇਰੇ ਪਿੰਡ ਦੇ ਉਤਲੇ ਲੈਵਲ ਵਾਲੇ ਆ ਗਏ, ਠੀਕ ਹੈ ਜੀ।
ਹੂੰ
ਇੱਕ ਉਸਤਾਦ ਜੀ ਦੇ ਨਾਂ ਤੇ ਚੈਨਲ ਹੈ ਮੇਰੇ ਮੇਰੇ ਉਸਤਾਦ ਦਾ, ਉਹ ਤੇ ਆ ਗਏ।
ਹੂੰ
ਹੋਰ ਤੁਸੀਂ ਦੇਖ ਲਓ ਆਪਣਾ ਚੈਨਲ Unheard ਥਿੰਗਸ ਦੇਖ ਲਓ, ਠੀਕ ਹੈ ਜੀ। ਸਾਰਿਆਂ ਦੀ ਪ੍ਰੋਫਾਈਲ ਤੇ ਜਾਇਓ ਤੇ ਥੱਲੇ ਚੈੱਕ ਕਰਿਓ ਵੀ ਕੀ ਲਿਖਿਆ ਪੇਜ ਡਿਜੀਟਲ ਕ੍ਰੀਏਟਰ।
ਹਾਂ, ਬਿਲਕੁਲ।
ਕਿਉਂਕਿ ਬਾਈ ਜੀ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਪ੍ਰੋਫਾਈਲ ਨੂੰ ਜਦੋਂ ਕਨਵਰਟ ਕਰ ਲੈਂਦੇ ਆ ਨਾ ਆਪਾਂ, ਉਹਦੇ ਪ੍ਰੋਫਾਈਲ ਹੀ ਲਿਖਿਆ ਰਹਿੰਦਾ, ਚਾਹੇ ਆਪਣੇ ਦਸ ਲੱਖ ਫੋਲੋਅਰ ਹੋ ਜਾਣ, ਉਹ ਪੇਜ ਨਹੀਂ ਬਣਦਾ।
ਹੂੰ ਠੀਕ ਹੈ।
ਜਿਹੜਾ ਤੋਂ ਡਿਟੇਲਸ ਜਾਂਦੇ ਆ ਜਦੋਂ ਜਿੱਥੇ ਕੈਟਾਗਰੀ ਚੂਜ਼ ਹੁੰਦੀ ਹੈ, ਲਿਖੀ ਹੁੰਦੀ ਆ, ਉਹ ਉੱਦਾਂ ਤੁਸੀਂ ਚੈੱਕ ਕਰ ਸਕਦੇ ਵੀ ਜੇ ਕੋਈ ਕਹਿੰਦਾ ਵੀ ਆਈਡੀ ਨੂੰ ਕੰਮ ਕਰ ਲਓ ਤਾਂ ਉਹਦਾ ਪੇਜ ਚੈੱਕ ਕਰ ਲਓ, ਉਹਦਾ ਪਹਿਲਾਂ ਪ੍ਰੋਫਾਈਲ ਚੈੱਕ ਕਰੋ ਵੀ ਇਹ ਪ੍ਰੋਫਾਈਲ ਤੇ ਕੰਮ ਕਰਦਾ ਜਾਂ ਪੇਜ ਤੇ, ਠੀਕ ਹੈ ਜੀ।
ਹੂੰ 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 ਠੀਕ ਹੈ।
ਤੇ ਜਿਹੜੇ ਮੈਂ ਨਾਂ ਗਿਣਾਏ ਆ, ਜਾ ਕੇ ਉਹਨਾਂ ਦਾ ਚੈੱਕ ਕਰਿਓ, ਉਹਨਾਂ ਨੂੰ ਤਾਂ ਨੌਲੇਜ ਹੈਗੀ ਆ, ਸਾਨੂੰ ਨਹੀਂ ਹੋਣੀ, ਉਹਨਾਂ ਨੂੰ ਤਾਂ ਹੈ, ਉਹਨਾਂ ਨੇ ਕਿਉਂ ਫਿਰ ਪੇਜ ਬਣਾਏ? ਉਹ ਵੀ ਆਈਡੀ ਨੂੰ ਕਨਵਰਟ ਕਰਕੇ ਮਤਲਬ ਸੌਖੇ ਤਰੀਕੇ ਨਾਲ ਆ ਸਕਦੇ ਸੀ, ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਲੰਮਾ ਚੱਲਣਾ, ਅਸੀਂ ਵੱਡੇ ਚੈਨਲ ਬਣਨਾ, ਤਾਂ ਉਹ ਸਹੀ ਪਾਥ ਤੇ ਚੱਲ ਰਿਹਾ।
ਹੂੰ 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 ਠੀਕ ਹੈ।
ਠੀਕ ਹੈ ਜੀ।
ਤੁਸੀਂ ਵੀ ਜਾ ਕੇ ਚੈੱਕ ਕਰ ਸਕਦੇ ਹੋ ਉਹਨਾਂ ਦੇ ਪੇਜ ਨੇ ਜਿੰਨੇ ਵੀ ਨੇ, ਤੇ ਜਾ ਕੇ ਚੈੱਕ ਕਰ ਲਿਓ।
ਹਾਂਜੀ ਜੀ,
ਜੇ ਤੁਹਾਨੂੰ ਕੋਈ ਲੱਗਦਾ ਤਾਂ ਕਮੈਂਟ ਜ਼ਰੂਰ ਕਰ ਦਿਓ ਕਿ ਇਸ ਤਰ੍ਹਾਂ ਹੈ।
ਬਿਲਕੁਲ ਬਾਈ, ਬਿਲਕੁਲ
ਜੇ ਕੋਈ ਹੋਰ ਵੀ ਤੁਸੀਂ ਜਾਣਕਾਰੀ ਲੈਣੀ ਤਾਂ ਉਹਦੇ ਲਈ ਵੀ ਸਾਨੂੰ ਕੰਟੈ ਉਹਦੇ ਲਈ ਵੀ ਕਮੈਂਟ ਕਰ ਦਿਓ।
ਕਮੈਂਟ ਕਰ ਦਿਓ ਜੀ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਅੱਜ ਦਾ ਪੋਡਕਾਸਟ ਮੈਨੂੰ ਲੱਗਦਾ ਇੱਥੇ ਸਮਾਪਤ ਕਰਦੇ ਹਾਂ ਜੀ।
ਹਾਂਜੀ ਹਾਂਜੀ ਬਾਈ, ਸੋ ਧੰਨਵਾਦ ਜੀ, ਹਨਾ, ਧੰਨਵਾਦ ਰਾਹੁਲ ਸਾਹਿਬ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਜੀ।
ਸੋ ਐਂਡ ਤਾਈਂ ਪੋਡਕਾਸਟ ਦੇਖਿਆ ਜਿਹੜੇ ਮੇਰੇ ਭਰਾ ਨੇ, ਪੱਕਾ ਉਹ ਇੱਕ ਕਮੈਂਟ ਕਰੇ ਵੀ ਮੈਂ ਪੂਰਾ ਦੇਖਿਆ।
ਧੰਨਵਾਦ ਜੀ।
ਧੰਨਵਾਦ ਜੀ।
ਹਾਂਜੀ, ਧੰਨ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।